ਸਾਡੀ ਆ ਤੀਜੀ ਪੀੜ੍ਹੀ ਖਤਮ ਹੋ ਚੱਲੀ ਆ, ਗਾਂਹ ਹੁਣ ਚੌਥੀ ਪੀੜ੍ਹੀ ਚੱਲ ਪਈ ਆ ਸਾਡੀ। ਅਸੀਂ ਤੇ ਸਰਕਾਰਾਂ ਨੂੰ ਇਹ ਆਨੇ ਆ ਵੀ ਸਾਡੀ ਕੋਈ ਬਾਂਹ ਫੜੋ, ਸਾਡਾ ਕੋਈ ਦਰਿਆ ਪੱਕਾ ਕਰੋ। ਅਸੀਂ ਤੇ ਮਰ ਗਏ, ਸਾਡੇ ਗਾਂਹ ਬੱਚਿਆਂ ਨੂੰ ਬਚਾ ਲਓ। ਉਹ ਸਾਡੇ ਬੱਚੇ ਬਚ ਜਾਣਗੇ, ਅਸੀਂ ਮਰ ਚੱਲੇ ਆ। ਸਾਡੇ ਬਾਪੂ ਮਰ ਗਏ, ਸਾਡੇ ਦਾਦੇ ਮਰ ਗਏ ਇੱਥੇ ਇਹਨਾਂ ਦਰਿਆਵਾਂ 'ਚ। ਸਾਡੇ ਬਾਪੂ ਰੁੜ ਕੇ ਮਰ ਗਏ ਖੱਪ ਖੱਪ ਕੇ ਇਹਨਾਂ ਦਰਿਆਵਾਂ ਤੇ। ਅਸੀਂ ਮਰ ਗਏ, ਅਸੀਂ ਬੁੱਢੇ ਹੋ ਗਏ, ਟੈਨਸ਼ਨਾਂ 'ਚ ਬੁੱਢੇ ਹੋ ਗਏ। ਇੱਥੇ ਸਾਨੂੰ ਲੈ ਗਈ ਇਹ, ਇਹੋ ਹੀ ਦਰਿਆਵਾਂ ਦੀ ਟੈਨਸ਼ਨ ਹੀ ਲੈ ਗਈ ਸਾਨੂੰ, ਨਹੀਂ ਤੇ ਅਸੀਂ ਮਰਨ ਵਾਲੇ ਆ। ਆ ਰੱਬ ਦੇ ਅਗਾੜੀ ਮਿੰਨਤ ਕਰਦੇ, ਖਵਾਜੇ ਅਗਾੜੀ ਵੀ ਮਿੰਨਤ ਕਰਦੇ ਵੀ ਤੂੰ ਹੀ ਭਲਾ ਸੋਚ ਸਾਡਾ, ਤੂੰ ਹੀ ਭਲਾ ਸੋਚ ਸਾਡਾ, ਜੇ ਸਰਕਾਰਾਂ ਨਹੀਂ ਸੋਚਦੀਆਂ ਤੇ।
ਫਸਲ ਦੇ ਨਾਲ ਹੀ ਤੁਹਾਨੂੰ ਪਤਾ ਗਾਂਹ ਜ਼ਿਮੀਂਦਾਰ ਆ, ਤੇ ਜਦੋਂ ਫਸਲ ਹੀ ਬਰਬਾਦ ਹੋ ਗਈ, ਨਾ ਪੱਠਾ ਰਿਹਾ ਨਾ ਫਸਲ ਰਹੀ, ਤੇ ਫੇਰ ਉੱਥੇ ਗਾਂਹ ਕਾਹਦੇ ਆਸਰੇ ਬੰਦਾ ਜਿਹੜਾ ਵਾ ਉਹ ਗਾਂਹ ਕੰਮ ਕਰੂਗਾ? ਜੇ ਤੇਈ ਵਾਲਾ ਜਿਹੜਾ ਤੇਈ ਦੇ ਵਿੱਚ ਆਇਆ, ਉਹੋ ਹੀ ਜਿਹੜੀ ਮਾਰ ਆ ਉਹਨੇ ਨਹੀਂ ਉੱਠਣ ਦਿੱਤਾ ਕਿਸਾਨਾਂ ਨੂੰ। ਸੰਗਤ ਨੂੰ ਅਪੀਲ ਕਰਦੇ ਆ ਤੇ ਸਾਨੂੰ ਬੋਰੇ ਮਿੱਟੀ ਜੋ ਵੀ ਆ, ਜੋ ਡੀਜ਼ਲ ਦੀ ਸੇਵਾ ਕਰ ਸਕਦਾ, ਜੋ ਕਰ ਸਕਦਾ ਸੰਗਤ ਨੇ ਕਰਨਾ।
ਸੁਲਤਾਨਪੁਰ ਲੋਧੀ ਦੇ ਵਿੱਚ ਮੌਜੂਦ ਹਾਂ, ਜਿੱਥੇ ਬਿਆਸ ਦਰਿਆ ਲਗਾਤਾਰ ਆਪਣਾ ਕਹਿਰ ਬਰਪਾ ਰਿਹਾ ਹੈ। ਸੁਨਾਮੀ ਦੇ ਰੂਪ ਵਿੱਚ ਵਗਦਾ ਇਹ ਬਿਆਸ ਦਰਿਆ ਹੁਣ ਪਿੰਡ ਚੱਕ ਪੱਤੀ ਬੱਲੂ ਬਹਾਦਰ ਨੂੰ ਆਪਣੀ ਲਪੇਟ 'ਚ ਲੈਂਦਿਆਂ ਹੋਇਆਂ ਇੱਥੇ ਵੀ ਆਰਜੀ ਬੰਨ ਤੋੜ ਚੁੱਕਿਆ ਹੈ। ਬੀਤੀ ਰਾਤ ਇੱਥੇ ਆਰਜੀ ਬੰਨ ਟੁੱਟਣ ਤੋਂ ਬਾਅਦ ਹਾਲਾਤ ਬੇਹੱਦ ਨਾਜ਼ੁਕ ਬਣ ਚੁੱਕੇ ਨੇ। ਲਗਾਤਾਰ ਜਿਹੜਾ ਹੈ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਵਹਾਅ ਦੇ ਵਿੱਚ ਇਹ ਪਾਣੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਦਸਤਕ ਦੇ ਰਿਹਾ ਹੈ ਤੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਕਰ ਰਿਹਾ ਹੈ। ਸਾਡੇ ਨਾਲ ਸਥਾਨਕ ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਹਾਲਾਤਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਰਾਤ ਕਿਹੜੇ ਸਮੇਂ ਇਹ ਬੰਨ ਟੁੱਟਦਾ ਹੈ ਜੀ?
ਇਹ ਭਾਜੀ ਰਾਤ ਤਕਰੀਬਨ ਦਸ ਕੁ ਵਜੇ ਸਾਨੂੰ ਲੱਗਿਆ ਨੂੰ ਤਾਂ ਤਕਰੀਬਨ ਡੇਢ ਮਹੀਨਾ ਹੋ ਚੱਲਿਆ ਜਦੋਜਹਿਦ ਕਰਦਿਆਂ ਨੂੰ। ਬਹੁਤ ਜ਼ੋਰ ਲੱਗਾ ਵਾ। ਆਪਣੇ ਸਾਧੂ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਦਾ ਸਾਨੂੰ ਬਹੁਤ ਸਾਥ ਆ, ਮਤਲਬ ਸੇਵਾ ਆਉਂਦੀ ਆ। ਸ਼੍ਰੋਮਣੀ ਕਮੇਟੀ ਸਾਨੂੰ ਡੀਜ਼ਲ ਦੇ ਰਹੀ ਆ। ਬੜੇ ਜ਼ੋਰ ਨਾਲ ਤਗੜਿਆਂ ਹੋ ਕੇ ਸੰਗਤਾਂ ਨੇ, ਪਿੰਡਾਂ ਨੇ, ਸਾਰਿਆਂ ਨੇ ਜ਼ੋਰ ਲਾ ਕੇ ਬੰਨ੍ਹ ਬੱਧਾ। ਅਚਾਨਕ ਰਾਤ ਦਸ ਵਜੇ ਕਾਰਨ ਦਾ ਤੇ ਪਤਾ ਨਹੀਂ ਲੱਗਾ, ਪਾਣੀ ਵੱਧ ਗਿਆ ਜਾਂ ਥੱਲਿਓਂ ਕੋਈ ਕਾਰਨ ਬਣ ਗਿਆ, ਦਸ ਵਜੇ ਰੁੜ ਗਿਆ। ਹਾਲਾਤ ਬਹੁਤ ਮਾੜੇ ਆ ਭਾਜੀ, ਕੁਛ ਕਹਿ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਦਰਦ ਉਹੀ ਸਾਰੇ ਤੇ ਮਹਿਸੂਸ ਕਰ ਸਕਦਾ ਬੰਦਾ ਵੀ ਜਿਹਦੀ ਫਸਲ ਦਾ ਨੁਕਸਾਨ ਆ ਜੀ। ਇੱਕ ਨਹੀਂ ਹਜ਼ਾਰਾਂ ਹੀ ਏਕੜ ਜ਼ਮੀਨ। ਫਿਰ ਅੱਜ ਨਹੀਂ ਪਤਾ ਨਹੀਂ ਮੇਰਾ ਜਨਮ ਮੰਨ ਲਓ ਬਿਆਸੀ ਦਾ, ਉਦੋਂ ਤੋਂ ਲੈ ਕੇ ਅਠਾਸੀ ਆ ਗਏ, ਪਤਾ ਨਹੀਂ ਕਿੰਨੇ ਹੜ੍ਹ ਆ ਗਏ। ਪਰ ਸਰਕਾਰਾਂ ਗੱਲਾਂ ਕਰਦੀਆਂ, ਕਰਦੇ ਕੁਛ ਨਹੀਂ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦਾ ਕੋਈ ਪ੍ਰੋਪਰ ਪੱਕਾ ਹੱਲ ਕੀਤਾ ਜਾਵੇ। ਇਹਨੂੰ ਮੰਨ ਲਓ ਬੰਨ ਇਹਦੀ ਖਲਾਈ ਹੋਵੇ। ਦਰਿਆ ਦੇ ਵਿੱਚ ਛੋਟੇ ਛੋਟੇ ਟਾਪੂ ਬਣੇ ਆ ਸੌ ਸੌ ਪੰਜਾਹ ਪੰਜਾਹ ਕਿੱਲੇ ਦੇ, ਇਹ ਸਾਰੇ ਕੱਢ ਕੇ ਇੱਕ ਬੰਨੇ ਨੂੰ ਕੋਈ ਨਹਿਰੀ ਰੂਪ ਦਿੱਤਾ ਜਾਵੇ ਕਿ ਜਿਹਦਾ ਕੋਈ ਪੱਕਾ ਹੱਲ ਹੋ ਸਕੇ। ਮੁਆਵਜ਼ੇ ਦੇ ਨਾਲ ਸਾਡਾ ਕੋਈ ਗੁਜ਼ਾਰਾ ਨਹੀਂ। ਸਾਡੀ ਲੱਖਾਂ ਦੀ ਫਸਲ ਆ, ਸਾਨੂੰ ਦਸ ਵੀਹ ਪੰਜਾਹ ਹਜ਼ਾਰ ਲੱਖ ਰੁਪਈਆ ਮੁਆਵਜ਼ਾ ਸਾਨੂੰ ਕੁਛ ਨਹੀਂ ਕਹਿੰਦਾ। ਸਾਡੀ ਕੋਈ ਮੰਗ ਨਹੀਂ ਮੁਆਵਜ਼ੇ ਦੀ। ਸਾਡੀ ਇਹ ਮੰਗ ਆ ਕਿ ਸਰਕਾਰ ਘੱਟੋ ਘੱਟ ਇਹਨੂੰ ਕੋਈ ਨਹਿਰੀ ਰੂਪ ਦੇਵੇ, ਜਿਹੜਾ ਕੋਈ ਆਉਣ ਵਾਲੇ ਸਮੇਂ 'ਚ ਪੱਕਾ ਹੱਲ ਹੋ ਸਕੇ ਜੀ।
ਨਸਲਾਂ ਤੇ ਫਸਲਾਂ ਦੀ ਗੱਲ ਚੱਲ ਰਹੀ ਹੈ ਕਿ ਫਸਲਾਂ ਤਾਂ ਬਰਬਾਦ ਹੋ ਗਈਆਂ, ਸ਼ਾਇਦ ਨਸਲਾਂ ਬਚ ਜਾਣ। ਕੀ ਮੰਗ ਕਰਨੀ ਚਾਹੁੰਦੇ ਹੋ? ਹਾਲਾਤ ਕਿਹੋ ਜਿਹੇ ਨੇ? ਕਿੰਨਾ ਕੁ ਰਕਬਾ ਇਸ ਇਲਾਕੇ ਦਾ ਹੁਣ ਪ੍ਰਭਾਵਿਤ ਹੈ?
ਦੇਖੋ ਵੀਰ ਜੀ, ਇਹ ਤੇ ਇਹ ਤੇ ਕਹਿਣੀ ਤੋਂ ਬਾਹਰ ਆ, ਹਜ਼ਾਰਾਂ ਹੀ ਏਕੜ, ਕੋਈ ਗਿਣਤੀ ਮਿੰਤੀ ਨਹੀਂ। ਜੋ ਤੁਹਾਨੂੰ ਮੈਂ ਪਿੰਡ ਦੱਸ ਦਿੰਦਾ ਵਾ, ਭੀਮ ਜਦੀਦ ਹੋ ਗਿਆ, ਚੱਕ ਪੱਤੀ ਬਾਲੂ ਬਹਾਦਰ ਹੋ ਗਿਆ, ਠੱਕਰ ਕੌੜਾ ਹੋ ਗਿਆ, ਮੰਡ ਝਾਰਾ ਹੋ ਗਿਆ, ਸੈਨਪੁਰ ਬੂਲੇ ਹੋ ਗਿਆ, ਆਲੀ ਕਲਾਂ, ਆਲੀ ਖੁਰਦ, ਅੱਲੂਵਾਲ, ਕਬੀਰਪੁਰ, ਲੋਧੀਵਾਲ, ਹਾਜੀਪੁਰ, ਬੂਸੋਵਾਲ ਤੱਕ, ਸ਼ਹਿਰ ਤੱਕ ਪਾਣੀ ਜਾਊਗਾ। ਇਹ ਜਿਹੜਾ ਬੰਨ ਟੁੱਟਾ ਵਾ, ਕੋਈ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿੰਨੀ ਏਕੜ, ਕਿੰਨੇ ਸੌ ਏਕੜ, ਹਜ਼ਾਰ ਏਕੜ ਜ਼ਮੀਨ ਹੋਊਗੀ। ਬਹੁਤ ਵੱਡਾ ਨੁਕਸਾਨ, ਬਹੁਤ ਭਾਰੀ ਨੁਕਸਾਨ ਹੋਇਆ। ਤੇਈ ਨਾਲੋਂ ਵੀ ਵੱਧ ਵਾ ਇਹ। ਤੇਈ ਦੇ ਵਿੱਚ ਆਇਆ ਸੀ ਨਾ ਪਾਣੀ, ਤੇਈ ਨਾਲੋਂ ਵੀ ਜ਼ਿਆਦਾ ਨੁਕਸਾਨ ਐਤਕੀ ਹੋਇਆ। ਰਾਤ ਸਾਢੇ ਦਸ ਵਜੇ ਬੰਨ ਜਿਹੜਾ ਇਹ ਟੁੱਟ ਗਿਆ। ਬੜੀ ਮਿਹਨਤ ਕੀਤੀ, ਬੜੀ ਸਾਡੇ ਵੀਰਾਂ ਨੇ ਮਿਹਨਤ ਕੀਤੀ, ਬਹੁਤ ਡੇਢ ਮਹੀਨਾ ਹੋ ਗਿਆ ਇੱਥੇ ਲੱਗਿਆਂ ਨੂੰ, ਪਰ ਪਰ ਸਾਡੀ ਹੋਰ ਕਿਸੇ ਨੇ ਆ ਕੇ ਸਾਰ ਨਹੀਂ ਲਈ। ਅਸੀਂ ਆਪਣੇ ਤੌਰ ਤੇ ਆਪਦੇ ਪੈਸੇ ਇਕੱਠੇ ਕਰਕੇ, ਮਤਲਬ ਜਿੰਨੇ ਵੀ ਕਿਸਾਨ ਪਿੰਡਾਂ ਵਾਲੇ ਸਾਡੇ ਤੇ ਸੰਗਤ ਆ ਜਿਹੜੀ ਸਾਡੀ, ਉਹਦੇ ਸਹਿਯੋਗ ਨਾਲ ਹੀ ਜੋ ਆਏ ਅਸੀਂ ਬੰਨ ਲਾਇਆ। ਸਾਨੂੰ ਸਾਨੂੰ ਕਿਸੇ ਨੇ ਆ ਕੇ ਸਾਡੀ ਬਾਤ ਨਹੀਂ ਪੁੱਛੀ। ਉੱਥੇ ਬਾਊਪੁਰ ਕਹਿੰਦੇ ਵੀ ਰਹੇ ਪ੍ਰਸ਼ਾਸਨ ਨੂੰ ਵੀ ਜਾ ਕੇ ਸਾਡਾ ਬੰਨ ਵੇਖੋ, ਪਾਣੀ ਜਿਹੜਾ ਰਿਸਕ ਰਿਹਾ ਵਾ, ਪਰ ਇੱਥੇ ਕੋਈ ਨਹੀਂ ਪਹੁੰਚਿਆ। ਹੁਣ ਅੱਜ ਸਾਰੇ ਹੀ ਆ ਜਾਣਗੇ, ਬੰਨ ਟੁੱਟ ਗਿਆ ਰੇ। ਹੁਣ ਸਾਰੇ ਪੁੱਛਣਾ ਆ ਕੇ, ਖਬਰ ਲੈਣਗੇ, ਸਾਰ ਲੈਣਗੇ। ਸਾਡੀ ਇੱਥੇ ਕਿਸੇ ਨੇ ਆ ਕੇ ਸਾਡੀ ਸੁਣੀ। ਸਿਰਫ ਇੱਕ ਸੰਤ ਬਾਬਾ ਸੁੱਖਾ ਸਿੰਘ ਜੀ, ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਦਾ ਬਾਰਾਂ ਤਰੀਕ ਦਾ ਬਾਊਪੁਰ ਨੂੰ ਬੰਨ ਟੁੱਟਾ, ਬਾਰਾਂ ਤਰੀਕ ਦੇ ਹੀ ਉੱਥੇ ਆ ਕੇ ਬੇਅੰਤ ਲੰਗਰ ਚੱਲਦੇ ਆ। ਉਹ ਘਰਾਂ ਵਿੱਚ ਵੀ ਗਏ ਆ, ਉੱਥੇ ਜਿਨ੍ਹਾਂ ਜਿਨ੍ਹਾਂ ਦੇ ਘਰ ਡਿੱਗੇ ਆ ਉਹਨਾਂ ਨੂੰ, ਮਾਈ ਦਾ ਘਰ ਡਿੱਗਾ, ਬਾਬਿਆਂ ਆਖਿਆ ਅਸੀਂ ਬਣਾ ਕੇ ਦੇਵਾਂਗੇ, ਮਾਇਆ ਵੀ ਵੰਡ ਕੇ ਆਏ ਆ। ਤੇ ਸਰਕਾਰ ਸਾਨੂੰ ਦੱਸੇ ਵੀ ਸਰਕਾਰ ਨੇ ਕੀ ਦਿੱਤਾ। ਇਹ ਤੇ ਬਸ ਸੰਗਤਾਂ ਹੀ ਆ ਤੇ ਮਹਾਂਪੁਰਸ਼ ਆ। ਤੇ ਇੱਕ ਸਾਡੇ ਜਿਹੜਾ ਐਮਐਲਏ ਆ, ਚਲੋ ਮੈਂ ਕੋਈ ਰਾਜਨੀਤਿਕ ਤੌਰ ਤੇ ਨਹੀਂ ਬੋਲਦਾ, ਮੈਂ ਤੇ ਜਿਹੜਾ ਚੰਗਿਆਈ ਦਾ ਕੰਮ ਕਰਦਾ ਨਾ ਉਹਦਾ ਦੱਸਣਾ ਚਾਹੀਦਾ। ਰਾਣਾ ਇੰਦਰ ਪ੍ਰਤਾਪ ਸਿੰਘ, ਉਹਨੇ ਸਾਡਾ ਬਹੁਤ ਸਾਥ ਦਿੱਤਾ ਪਿਛਲੀ ਵਾਰ ਤੇਈ ਦੇ ਵਿੱਚ ਵੀ, ਤੇ ਐਤਕੀ ਵੀ ਕਰੇਨਾਂ ਦਿੱਤੀਆਂ, ਡੀਜ਼ਲ ਦਿੱਤਾ। ਹੁਣ ਵੀ ਅੱਜ ਵੀ ਉਹਨੇ ਕਹਿ ਦਿੱਤਾ ਜੋ ਤੁਹਾਨੂੰ ਚਾਹੀਦਾ, ਤਾਰ ਚਾਹੀਦੀ, ਬੋਰੇ ਚਾਹੀਦੇ, ਮਸ਼ੀਨਾਂ ਚਾਹੀਦੀਆਂ, ਤੇਲ ਚਾਹੀਦਾ, ਜੋ ਚਾਹੀਦਾ ਵਾ ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਦੇਵਾਂਗੇ। ਇੱਕ ਕਿ ਉਹਨਾਂ ਦੀ ਹਜੇ ਸਰਕਾਰ ਵੀ ਨਹੀਂ, ਤੇ ਜਿਹੜੀ ਸਾਡੀ ਮੌਜੂਦਾ ਸਰਕਾਰ ਆ ਉਹਨਾਂ ਨੇ ਸਾਨੂੰ ਆ ਕੇ ਪੁੱਛਿਆ ਵੀ ਨਹੀਂਗਾ ਵੀ ਤੁਸੀਂ ਜਾਂ ਹੈਗੇ ਆ ਕਿ ਨਹੀਂ ਹੈਗੇ। ਤੇ ਸਾਰੀ ਫਸਲ ਵਾ ਜਿਹੜੀ, ਫਸਲ ਦੇ ਨਾਲ ਹੀ ਤੁਹਾਨੂੰ ਪਤਾ ਗਾਂ ਜ਼ਿਮੀਂਦਾਰ ਆ, ਤੇ ਜਦੋਂ ਫਸਲ ਹੀ ਬਰਬਾਦ ਹੋ ਗਈ, ਨਾ ਪੱਠਾ ਰਿਹਾ ਨਾ ਫਸਲ ਰਹੀ, ਤੇ ਫੇਰ ਉੱਥੇ ਗਾਂ ਕਾਹਦੇ ਆਸਰੇ ਬੰਦਾ ਜਿਹੜਾ ਵਾ ਉਹ ਗਾਂਹ ਕੰਮ ਕਰੂਗਾ। ਜੇ ਤੇਈ ਵਾਲਾ ਜਿਹੜਾ ਤੇਈ ਦੇ ਵਿੱਚ ਆਇਆ, ਉਹੋ ਹੀ ਜਿਹੜੀ ਮਾਰ ਆ ਉਹਨੇ ਨਹੀਂ ਉੱਠਣ ਦਿੱਤਾ ਕਿਸਾਨਾਂ ਨੂੰ। ਰੇਤਾ ਪੈ ਗਈ ਜ਼ਮੀਨਾਂ ਦੇ ਵਿੱਚ, ਰੇਤਾ ਨਹੀਂ ਚੁੱਕਣ ਦਿੱਤੀ ਕਿਸੇ ਨੂੰ, ਬੁਰਾ ਹਾਲ ਹੋਇਆ। ਕੋਈ ਉਹਨੂੰ ਕੋਈ ਚਲੋ ਵੀਰ ਨੇ ਮੁਆਵਜ਼ੇ ਦੀ ਗੱਲ ਕੀਤੀ, ਉਦੋਂ ਤੇਈ ਦੇ ਵਿੱਚ ਇਹਨਾਂ ਕਿਹੜਾ ਸਾਨੂੰ ਦਿੱਤਾ ਕੁਛ, ਕਿਸੇ ਨੇ ਨਹੀਂ ਸਾਨੂੰ ਪੁੱਛਿਆ ਆ ਕੇ। ਤੇ ਅਸੀਂ ਵੱਧ ਤੋਂ ਵੱਧ ਜਿਹੜੀ ਇਹੋ ਸੰਗਤ ਨੂੰ ਅਪੀਲ ਕਰਦੇ ਆ ਤੇ ਸਾਨੂੰ ਬੋਰੇ ਮਿੱਟੀ ਜੋ ਵੀ ਆ, ਜੋ ਡੀਜ਼ਲ ਦੀ ਸੇਵਾ ਕਰ ਸਕਦਾ, ਜੋ ਕਰ ਸਕਦਾ ਸੰਗਤ ਨੇ ਕਰਨਾ। ਬੜੀ ਦੂਰੋਂ ਦੂਰੋਂ ਸੰਗਤ ਜਿੱਥੇ ਜਿੱਥੇ ਵੀ ਤੁਹਾਡੇ ਮੀਡੀਆ ਰਾਹੀਂ ਧੰਨਵਾਦ ਕਰਦੇ ਤੁਹਾਡਾ ਵੀ, ਜਿਹੜੇ ਕਿ ਇਹਨਾਂ ਸੰਗਤ ਤਾਈਂ ਤੇ ਇਹਨਾਂ ਗੁੰਗੀਆਂ ਬੋਲੀਆਂ ਸਰਕਾਰਾਂ ਜਿਹੜੀਆਂ ਬੈਠੀਆਂ ਉਹਨਾਂ ਤੱਕ ਆਵਾਜ਼ ਪਹੁੰਚਦੀ ਹੈ, ਸ਼ਾਇਦ ਕੋਈ ਸੁਣ ਕੇ ਜਿਹੜਾ ਵਾ ਇੱਥੇ ਆ ਹੀ ਜਾਵੇ। ਤੇ ਅਸੀਂ ਬੇਨਤੀ ਕਰਦੇ ਆ ਜਿੰਨੀ ਵੀ ਸੰਗਤ ਸਾਡੇ ਵੀਰ ਵਾ, ਨੌਜਵਾਨ ਪੀੜ੍ਹੀ, ਕਿਉਂਕਿ ਇਹਨੂੰ ਆਪਾਂ ਤੋੜਨ ਨੂੰ ਮਹਾਂਪੁਰਸ਼ਾਂ ਵੱਲੋਂ ਇਹ ਹੁਕਮ ਆ ਵੀ ਬੰਨਣਾ ਵਾ, ਉਹਨਾਂ ਦੀ ਸੰਗਤ ਜਿਹੜੀ ਰੋਜ਼ ਬੇਅੰਤ ਸੰਗਤਾਂ ਆਉਣ ਡਈਆਂ ਵਾ ਸੇਵਾ ਕਰਨ ਵਾਸਤੇ, ਬੇਅੰਤ ਲੰਗਰ ਚੱਲਣ ਡਏ ਆ। ਕਿਸੇ ਗੱਲ ਦੀ ਇੱਥੇ ਲੰਗਰ ਪਾਣੀ ਦੀ ਕੋਈ ਘਾਟ ਨਹੀਂ, ਕੋਈ ਟੋਟ ਨਹੀਂ। ਤੇ ਬਾਕੀ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਵਾਹਿਗੁਰੂ ਕਿਰਪਾ ਕਰੇ ਇਹ ਜਿਹੜਾ ਬੰਨ ਬੰਨੀਏ, ਬਾਕੀ ਇਹ ਦਰਿਆ ਵਾ ਜਿਹੜਾ ਇਹਦੀ ਖਲਾਈ ਕੀਤੀ ਜਾਵੇ। ਇਹ ਜਿਹੜਾ ਉੱਚਾ ਹੋਇਆ ਨਾ ਜ਼ਮੀਨਾਂ ਨਾਲੋਂ, ਇਹਦੀ ਖਲਾਈ ਇਹਨੂੰ ਡੂੰਘਾ ਕੀਤਾ ਜਾਵੇ ਕਿ ਗਾਂਹ ਨਾ ਸਾਨੂੰ ਕੋਈ ਇਹਦੀ ਮਾਰ ਝੱਲਣੀ ਪਵੇ, ਇਹਨੂੰ ਨਹਿਰੀ ਰੂਪ ਬਣਾਇਆ ਜਾਵੇ। ਬਸ ਇਹੋ ਹੀ ਗੁਜ਼ਾਰਿਸ਼ ਕਰਦੇ ਹਾਂ ਜੀ।
ਸੋ ਲਗਾਤਾਰ ਕਿਸਾਨ ਜਿਹੜੇ ਨੇ ਉਹ ਮੰਗ ਕਰ ਰਹੇ ਨੇ ਕਿ ਦਰਿਆ ਦੀ ਖਲਾਈ ਕੀਤੀ ਜਾਵੇ। ਵੱਡੀ ਪੱਧਰ ਦੇ ਉੱਤੇ ਇਸ ਵਾਰ ਸੁਲਤਾਨਪੁਰ ਲੋਧੀ ਦਾ ਇਲਾਕਾ ਜਿਹੜਾ ਉਹ ਪ੍ਰਭਾਵਿਤ ਹੋਇਆ ਹੈ, ਚਾਹੇ ਸੋਲਾਂ ਪਿੰਡ ਬਾਹੂਪੁਰ ਦੇ ਹੋਣ, ਚਾਹੇ ਆਲੀ ਕਲਾਂ ਦੇ ਵਿੱਚ ਤੀਹ ਤੋਂ ਪੈਂਤੀ ਪਿੰਡਾਂ ਦਾ ਰਕਬਾ ਪ੍ਰਭਾਵਿਤ ਹੋਵੇ, ਤੇ ਹੁਣ ਇਹ ਚੱਕਪਤੀ ਬੱਲੂ ਬਹਾਦਰ ਦੇ ਵਿੱਚ ਜਿਹੜਾ ਆਰਜੀ ਬੰਨ ਟੁੱਟਦਾ ਹੈ। ਕੁੱਲ ਮਿਲਾ ਕੇ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਿੰਮੇਵਾਰ ਤਾਂ ਆਪਾਂ ਸਰਕਾਰਾਂ ਨੂੰ ਹੀ ਕਵਾਂਗੇ। ਇਹ ਜੇ ਇਹਨੂੰ ਆਪਾਂ ਕੁਦਰਤੀ ਆਫਤ ਕਹਿ ਦਈਏ, ਕੁਦਰਤੀ ਆਫਤ ਤੇ ਹਰ ਸਾਲ ਮੀਂਹ ਪੈਣੇ ਹੀ ਪੈਣੇ ਆ, ਹਰ ਸਾਲ ਇਹ ਦਰਿਆ ਦੇ ਵਿੱਚ ਪਾਣੀ ਵਧਣੇ ਵਧਣੇ ਆ, ਉਹਦਾ ਪ੍ਰਬੰਧ ਤਾਂ ਸਰਕਾਰਾਂ ਨੇ ਕਰਨਾ। ਜਿਵੇਂ ਕਿ ਅੱਜ ਆਪਾਂ ਡੇਢ ਮਹੀਨਾ ਇਸ ਪਾਣੀ ਨੂੰ ਰੋਕ ਕੇ ਰੱਖਿਆ, ਇਹ ਇੰਨਾ ਹੀ ਉੱਚਾ ਪਾਣੀ ਵਹਿ ਰਿਹਾ ਵਾ ਡੇਢ ਮਹੀਨੇ ਤੋਂ, ਤੇ ਲੋਕਾਂ ਨੇ ਆਪਣੇ ਫਸਲਾਂ ਦੀਆਂ ਗਰਾਹੀਆਂ ਕਰਕੇ ਕਿੱਲਿਆਂ ਨੂੰ ਪੈਸੇ ਲਾ ਕੇ ਤੇ ਮਸ਼ੀਨਾਂ ਲਾ ਕੇ ਤੇ ਇਹਨੂੰ ਬੰਨ੍ਹ ਕੇ ਹੁਣ ਤੱਕ ਰੋਕ ਛੱਡਿਆ। ਤੇ ਸਰਕਾਰਾਂ ਤੇ ਬਹੁਤ ਕੁਝ ਕਰ ਸਕਦੀਆਂ, ਇਸ ਨੂੰ ਨਹਿਰੀ ਰੂਪ ਦਿੱਤਾ ਜਾ ਸਕਦਾ, ਇਹਦੀ ਖੁਦਾਈ ਕੀਤੀ ਜਾ ਸਕਦੀ ਆ, ਤੇ ਬਾਕੀ ਹੋਰ ਜਿਹੜੇ ਆਮ ਲੋਕ ਆ ਉਹ ਤੇ ਇਹਦਾ ਪ੍ਰਬੰਧ ਕੀ ਕਰ ਸਕਦੇ ਆ? ਇਹ ਸਾਰੇ ਕੁਝ ਦੀ ਜ਼ਿੰਮੇਵਾਰੀ ਜਿਹੜੀ ਉਹ ਸਰਕਾਰਾਂ ਦੀ ਆਪਾਂ ਕਹਿ ਸਕਦੇ ਹਾਂ।
ਕਿਸਾਨਾਂ ਦੇ ਦੋ ਹਜ਼ਾਰ ਤੇਈ ਦੇ ਜ਼ਖਮ ਵੀ ਅੱਲੇ ਨੇ, ਕੀ ਲੱਗਦਾ ਹੈ ਕਿ ਜਿਹੜੀ ਇਸ ਵਾਰ ਪੱਚੀ ਦੀ ਮਾਰ ਉਹ ਝੱਲ ਸਕਣਗੇ ਕਿਸਾਨ?
ਇਹ ਨਹੀਂ, ਦੋ ਹਜ਼ਾਰ ਤੇਈ ਦੀ ਗੱਲ ਨਹੀਂ ਕੇਵਲ, ਇਹ ਜੋ ਸਾਡੇ ਜਨਮ ਤੋਂ ਲੈ ਕੇ ਅਸੀਂ ਅਠਾਸੀ ਤੋਂ ਵੀ ਪਹਿਲਾਂ ਹੋਰ ਚੁਰਾਨਵੇਂ ਵਿੱਚ ਆਇਆ, ਅਠਾਸੀ ਵਿੱਚ ਆਇਆ, ਪਹਿਲੀ ਗੱਲ ਤਾਂ ਹਰ ਸਾਲ ਹੀ ਤਕਰੀਬਨ ਇਹ ਹਾਲਾਤ ਜਿਹੜੇ ਉਹ ਬਣ ਜਾਂਦੇ ਆ। ਤੇ ਇਹ ਤੇਈ ਦੇ ਵਿੱਚ ਵੀ ਵੱਡੇ ਜਿਹੜੇ ਵੱਡੇ ਹੜ੍ਹ ਆਏ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਅਠਾਸੀ ਵਿੱਚ, ਤੇਈ ਵਿੱਚ ਜਾਂ ਹੁਣ ਆਇਆ, ਤੇ ਤਕਰੀਬਨ ਹਰ ਸਾਲ ਹੀ ਇਸ ਤਰੀਕੇ ਦੇ ਨਾਲ ਮਾਰਾਂ ਜਿਹੜੀਆਂ ਇਹ ਪੈਂਦੀਆਂ ਆ। ਇੱਧਰਲੇ ਬੰਨੇ ਆਪਾਂ ਵੇਖ ਸਕਦੇ ਹਾਂ ਬਾਊਪੁਰਾ, ਸਾਂਗਰੇ, ਇੱਧਰ ਸੋਲਾਂ ਪਿੰਡ ਇੱਧਰ, ਇਹਨਾਂ ਨੂੰ ਅੱਜ ਮਹੀਨਾ ਹੋ ਗਿਆ ਡੁੱਬਿਆ ਉਹਨਾਂ ਨੂੰ। ਤੇ ਇਹ ਹਰ ਸਾਲ ਹੀ ਇਸੇ ਤਰੀਕੇ ਦੇ ਨਾਲ ਹੁੰਦਾ ਵਾ, ਇਹ ਕੋਈ ਨਵੀਂ ਗੱਲ ਨਹੀਂ ਗੀ।
ਪੱਕਾ ਹੱਲ ਹੋਣਾ ਚਾਹੀਦਾ।
ਪੱਕਾ ਹੱਲ ਹੋਣਾ ਚਾਹੀਦਾ।
ਸਾਡੀ ਆ ਤੀਜੀ ਪੀੜ੍ਹੀ ਖਤਮ ਹੋ ਚੱਲੀ ਆ, ਗਾਂਹ ਹੁਣ ਚੌਥੀ ਪੀੜ੍ਹੀ ਚੱਲ ਪਈ ਆ ਸਾਡੀ। ਅਸੀਂ ਤੇ ਸਰਕਾਰਾਂ ਨੂੰ ਇਹ ਆਨੇ ਆ ਵੀ ਸਾਡੀ ਕੋਈ ਬਾਂਹ ਫੜੋ, ਸਾਡਾ ਕੋਈ ਦਰਿਆ ਪੱਕਾ ਕਰੋ। ਅਸੀਂ ਤੇ ਮਰ ਗਏ, ਸਾਡੇ ਗਾਂਹ ਬੱਚਿਆਂ ਨੂੰ ਬਚਾ ਲਓ। ਅਸੀਂ ਤੇ ਇਹ ਆਨੇ ਆ ਉਹ ਸਾਡੇ ਬੱਚੇ ਬਚ ਜਾਣਗੇ, ਅਸੀਂ ਮਰ ਚੱਲੇ ਆ। ਸਾਡੇ ਬਾਪੂ ਮਰ ਗਏ, ਸਾਡੇ ਦਾਦੇ ਮਰ ਗਏ ਇੱਥੇ ਇਹਨਾਂ ਦਰਿਆਵਾਂ 'ਚ। ਉਹ ਸਾਨੂੰ ਬਚਾ ਲਓ। ਅਸੀਂ ਤੇ ਵਧਾਈ ਖੁਦਾ ਦੀ ਰੱਬਾ, ਅਸੀਂ ਤੇ ਅਸੀਂ ਸਾਡੀਆਂ ਬਾਬੇ ਤੋਂ ਬਾਬਿਆਂ ਤੋਂ ਬਿਨਾਂ ਕੋਈ ਨਹੀਂ ਜੇ ਬਾਂਹ ਫੜਦਾ ਸਾਡੀ, ਕੋਈ ਨਹੀਂ। ਇਹ ਸਰਕਾਰਾਂ ਵੋਟਾਂ ਲੈਣ ਨੂੰ ਆ ਜਾਂਦੀਆਂ, ਕੋਈ ਨਹੀਂ ਜੇ ਬਾਬਿਆਂ ਤੋਂ ਬਿਨਾਂ ਸਾਡੀ ਬਾਂਹ ਫੜਦਾ। ਇਹ ਰੱਬ ਦਾ ਵਾਸਤਾ, ਅਸੀਂ ਤੇ ਆਨੇ ਸਾਨੂੰ ਬਚਾ ਲਓ, ਉਹ ਸਾਡੇ ਬੱਚੇ ਬਚਾ ਲਓਗਾ, ਅਸੀਂ ਤੇ ਮਰ ਚੱਲੇ ਆ। ਆਹ ਵੇਖ ਸਾਡੇ ਬਾਪੂ, ਅਸੀਂ ਸਾਡੇ ਬਾਪੂ ਰੁੜ ਗਏ, ਮਰ ਗਏ ਖੱਪ ਖੱਪ ਕੇ ਇਹਨਾਂ ਦਰਿਆਵਾਂ ਤੇ। ਅਸੀਂ ਮਰ ਗਏ, ਅਸੀਂ ਬੁੱਢੇ ਹੋ ਗਏ, ਟੈਨਸ਼ਨਾਂ 'ਚ ਬੁੱਢੇ ਹੋ ਗਏ। ਇੱਥੇ ਸਾਨੂੰ ਲੈ ਗਈ ਇਹ, ਇਹੋ ਹੀ ਦਰਿਆਵਾਂ ਦੀ ਟੈਨਸ਼ਨ ਹੀ ਲੈ ਗਈ ਸਾਨੂੰ, ਨਹੀਂ ਤੇ ਅਸੀਂ ਮਰਨ ਵਾਲੇ ਹਾਂ। ਪਹਿਲੀਆਂ ਜਿਹੜੀਆਂ ਖੁਰਾਕਾਂ ਖਾਧੀਆਂ ਸੀ, ਬਾਪੂ ਮਰਨ ਵਾਲੇ ਨਹੀਂ, ਸਾਨੂੰ ਇਹ ਟੈਨਸ਼ਨਾਂ ਹੀ ਲੈ ਗਈਆਂ ਸਾਡੀ। ਅਸੀਂ ਤੇ ਕਹਿੰਦੇ ਵੀ ਬੱਚੇ ਅਗਾਂਹ ਹੁਣ ਜਿਸ ਤਰ੍ਹਾਂ ਖਾਤਾਂ ਪੈਣ ਡਈਆਂ ਜ਼ਹਿਰ ਆ, ਹੁਣ ਉਹ ਜਵਾਨੀਆਂ ਨਹੀਂ ਰਹਿ ਗਈਆਂ ਆਪਣੀਆਂ ਬੱਚਿਆਂ 'ਚ। ਅਸੀਂ ਤੇ ਕਹਿੰਦੇ ਸਾਡੇ ਬੱਚੇ ਬਚਾ ਲਓ, ਇਹਨੂੰ ਨਹਿਰੀ ਰੂਪ ਕਰ ਦਿਓ। ਤੁਹਾਡੇ ਰੱਬ ਮਹਾਰਾਜ ਤੁਹਾਡੇ ਵੀ ਬੱਚਿਆਂ ਨੂੰ ਦੇਵੇ। ਅਸੀਂ ਤੇ ਆ ਰੱਬ ਦੇ ਗਾੜੀ ਮਿੰਨਤ ਕਰਦੇ, ਖਵਾਜੇ ਗਾੜੀ ਵੀ ਮਿੰਨਤ ਕਰਦੇ ਵੀ ਤੂੰ ਹੀ ਭਲਾ ਸੋਚ ਸਾਡਾ, ਤੂੰ ਹੀ ਭਲਾ ਸੋਚ ਸਾਡਾ, ਜੇ ਸਰਕਾਰਾਂ ਨਹੀਂ ਸੋਚਦੀਆਂ ਤੇ ਬਸ।
ਸੋ ਭਾਵੁਕਤਾ ਕਿਉਂਕਿ ਲਾਜ਼ਮੀ ਹੈ, ਕਿਉਂਕਿ ਹਾਲਾਤ ਹੀ ਇਹੋ ਜਿਹੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਕਿਸਾਨਾਂ ਨੂੰ ਵੱਡੀ ਮਾਰ ਪਈ ਸੀ। ਕਿਸੇ ਨੇ ਆਪਣੀ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਬੱਚੇ ਨੂੰ ਵਿਦੇਸ਼ ਭੇਜਣਾ ਸੀ, ਕਿਸੇ ਨੇ ਆੜ੍ਹਤੀ ਦਾ ਕਰਜ਼ਾ ਦੇਣਾ ਸੀ, ਕਿਸੇ ਨੇ ਟਰੈਕਟਰ ਦੀ ਕਿਸ਼ਤ ਦੇਣੀ ਸੀ। ਕੁੱਲ ਮਿਲਾ ਕੇ ਇੱਕ ਵੱਡੀ ਆਰਥਿਕ ਸੱਟ ਇਸ ਇਲਾਕੇ ਨੂੰ ਮੁੜ ਤੋਂ ਵੱਜੀ ਹੈ ਤੇ ਇਸ ਹਾਲਾਤਾਂ ਦੇ ਵਿੱਚੋਂ ਜੇਕਰ ਕੋਈ ਕੱਢ ਸਕਦਾ ਹੈ ਤਾਂ ਸਰਕਾਰਾਂ ਤੇ ਪ੍ਰਸ਼ਾਸਨ। ਜੇਕਰ ਇਸ ਬਿਆਸ ਦਰਿਆ ਦਾ ਪੱਕਾ ਹੱਲ ਨਿਕਲੇ, ਇਹ ਵੀ ਲੋਕ ਜਿਹੜੀ ਉਹ ਢੰਗ ਸਿਰ ਜ਼ਿੰਦਗੀ ਬਸਰ ਕਰ ਸਕਣ, ਤੇ ਸਰਕਾਰਾਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਦੀ ਬਾਂਹ ਫੜੀ ਜਾਵੇ, ਨਹੀਂ ਤਾਂ ਇਹਨਾਂ ਦਾ ਜੀਵਨ ਬੇਹੱਦ ਦੁਖਦਾਈ ਹੋ ਸਕਦਾ ਹੈ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, ਸੁਲਤਾਨਪੁਰ ਲੋਧੀ।